ਆ ਚੱਕੋ ਚੱਕੋ ਜੀ ਚੱਕੋ, ਆ ਗਈ ਬਿਰਿਆਨੀ ਸਾਡੀ। ਇਹ ਚੱਕੋ ਚੱਕੋ, ਚੈੱਕ ਕਰੋ। ਲਓ ਵੀ ਮਿੱਤਰੋ, ਅੱਜ ਦਿਨ ਐਤਵਾਰ ਦਾ ਹੈ ਤੇ ਬੈਠੇ ਸੀਗੇ ਤੇ ਭੱਟੀ ਸਾਹਿਬ ਦਾ ਫੋਨ ਆ ਗਿਆ, ਆਰਡਰ ਆ ਗਿਆ ਬਿਰਿਆਨੀ ਦਾ, ਤੇ ਆਜੋ ਬਣਾਉਣੇ ਆਪਾਂ ਬਿਰਿਆਨੀ। ਆਜੋ ਆਜੋ ਆਜੋ। ਆਹ ਤੇਲ ਪਾਤਾ ਤੇ ਪਾਤਾ ਜੀਰਾ, ਆ ਗਏ ਖੜੇ ਮਸਾਲੇ। ਆਜੇ ਆਜੇ ਆਇਆ, ਮਿਰਚਾਂ ਵੀ ਪਾਤੀਆਂ, ਪਾਤਾ ਚਿਕਨ, ਦੇਤਾ ਗੇੜਾ, ਦੇ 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 ਗੇੜਾ ਦੇਤਾ, ਪੂਦਨਾ ਵੀ ਪਾਤਾ ਵਿੱਚ। ਆਏ ਹਾਏ, ਪਿਆਜ਼ ਹੋ ਗਏ ਫਰਾਈ, ਹੋ ਗਏ ਹੋ ਗਏ, ਆ ਗਏ, ਪਾਤੇ ਚੌਲ, ਪਾਤੇ ਚੌਲ ਬਸ, ਔਰ ਨਿੰਬੂ ਵੀ ਪਾਤੇ। ਬਣ ਗਈ ਬਣ ਗਈ ਬਿਰਿਆਨੀ, ਲੱਗਣ ਲੱਗਾ ਦਮ। ਇਹ ਲੱਗਾ ਲੱਗਣ ਦਮ। ਆਹ ਲੈ ਪਲੇਟ ਦੇਤੀ ਉੱਪਰ, ਬਸ ਬਣ ਗਈ। ਆਹ ਬਣ ਗਈ ਬਣ ਗਈ ਬਣ ਗਈ ਬਣ ਗਈ। ਆਹ ਆਟਾ ਜਿਹਾ ਲਾ ਦਵਾਂ। ਏ ਆ ਜਾ ਆ ਜਾ ਆ ਜਾ, ਏ ਏ ਏ ਏ, ਏ ਪਲਟਤੀ, ਚੱਕ ਦੇ ਫੱਟੇ। ਕਰੋ ਚੈੱਕ, ਚੋਬਰ ਦੀ ਬਿਰਿਆਨੀ ਚੈੱਕ ਕਰੋ ਜੀ। ਆਹ ਪਿਆਜ਼ ਆ ਗਏ, ਪਿਆਜ਼ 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 ਆ ਗਏ। ਬਣ ਗਈ ਬਣ ਗਈ ਬਣ ਗਈ। ਆ ਚੈੱਕ ਕਰੋ। ਆਹ ਲੈ ਬਈ ਮਤਲਬ ਕਰੋ ਚੈੱਕ। ਲੈ ਵੀ ਚਲੀਏ ਹੁਣ ਭੱਟੀ ਸਾਹਿਬ ਨੂੰ ਖਿਲਾਈਏ ਬਿਰਿਆਨੀ। ਆਏ ਹਾਏ, ਆ ਲੈ ਬਈ, ਚੱਲ ਬਈ, ਚੱਕ ਦੇ ਫੱਟੇ, ਚਲੋ। ਆ ਲੈ ਪਹੁੰਚ ਗਏ ਜੀ, ਪਹੁੰਚ ਗਏ ਪਹੁੰਚ ਗਏ। ਇਹ ਭੱਟੀ ਸਾਹਿਬ ਕਿੱਥੇ ਗਏ ਜੇ? ਆ ਚੱਕੋ ਚੱਕੋ ਜੀ ਚੱਕੋ, ਆ ਗਈ ਬਿਰਿਆਨੀ ਸਾਡੀ। ਇਹ ਚੱਕੋ ਚੱਕੋ, ਚੈੱਕ ਕਰੋ ਚੈੱਕ ਕਰੋ ਮਾੜੀ ਜੀ ਬਿਰਿਆਨੀ। ਆਹ ਆ ਸੋਨੂ ਭਾਜੀ ਵੀ ਖਾਣ ਲੱਗਾ। ਸੋਨੂ ਭਾਜੀ, ਕਿੱਦਾਂ ਲੱਗੀ? ਆਏ ਹਾਏ ਹਾਏ, ਭੱਟੀ ਸਾਹਿਬ ਤੁਸੀਂ ਇਹ ਦੱਸੋ ਫੇ ਕਿੱਦਾਂ? ਆਏ ਹਾਏ ਹਾਏ, ਕਿਆ।